ਤੂੰ ਮੇਰੇ ਕੋਲ ਹੈ ਨਾ, ਭਾਗ ਦੂਜਾ ਤੇ ਆਖਰੀ, ਲੇਖਕ ਹਰਪਿੰਦਰ ਰਾਣਾ ਜੀ। ਪਾਪਾ ਜੀ ਤੇ ਜੀਤ ਹਵਾ ਵਾਂਗੂ ਹੀ ਘੰਟੇ ਡੇਢ ਘੰਟੇ ਵਿੱਚ ਪਹੁੰਚ ਗਏ। ਪਾਪਾ ਨੂੰ ਦੇਖ ਮੰਮੀ ਨੂੰ ਦੌਰਾ ਪੈ ਗਿਆ। ਉਹ ਗੁੰਮਸੁੰਮ ਹੋ ਗਈ। ਜਲਦੀ ਨਾਲ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ। ਜੀਤ ਨੂੰ ਮਾਈਗ੍ਰੇਨ ਦੀ ਪੀੜ ਉੱਠ ਗਈ। ਉਹ ਤੇਜ਼ ਸੰਗੀਤ ਦੀ ਆਵਾਜ਼ ਸਹਿ ਨਹੀਂ ਸਕਦੀ। ਉੱਪਰੋਂ ਇਸ ਟੈਨਸ਼ਨ ਨੇ ਉਸਦਾ ਸਿਰਦਰਦ ਅਥਾਹ ਵਧਾ ਦਿੱਤਾ। ਮੈਂ ਜੀਤ ਨੂੰ ਘਰ ਹੀ ਰਹਿਣ ਦੀ ਤਕੀਦ ਕੀਤੀ ਅਤੇ ਆਪ ਪਾਪਾ ਜੀ ਨਾਲ ਮੰਮੀ ਨੂੰ ਲੈ ਕੇ ਹਸਪਤਾਲ ਚਲੀ ਗਈ। ਪਾਪਾ ਜੀ ਵੀ ਜੀਤ ਅਤੇ ਮੰਮੀ ਵਿੱਚ ਅੱਧੇ ਘੰ ਅੱਧੇ-ਅੱਧੇ ਵੰਡੇ ਗਏ ਸਨ। ਇਸ ਤਰ੍ਹਾਂ ਦੀ ਹਾਲਤ ਵਿੱਚ ਮੰਮੀ ਨੂੰ ਇੱਕ ਲੰਮੀ ਨੀਂਦ ਦੇਣੀ ਪੈਂਦੀ ਸੀ। ਮੰਮੀ ਨੂੰ ਹਸਪਤਾਲ ਦਾਖਲ ਕਰਵਾ ਕੇ ਅਜਿਹਾ ਹੋ ਸਕਦਾ ਸੀ। ਮੰਮੀ ਨੂੰ ਹਸਪਤਾਲ ਦਾਖਲ ਕਰਾਉਣ ਤੋਂ ਬਾਅਦ ਸ਼ਾਮ ਤੱਕ ਉੱਥੇ ਹੀ ਰੱਖਿਆ, ਪਰ ਮੈਂ ਵੀ ਆਥਣੇ ਰੋਟੀ ਟੁੱਕ ਪਕਾਉਣ ਅਤੇ ਜੀਤ ਤੇ ਰੋਬਨ ਨੂੰ ਦੇਖਣ ਘਰ ਆਉਣਾ ਹੀ ਸੀ। ਇਸ ਸਭ ਕਾਸੇ ਦੌਰਾਨ ਉਹ ਸ਼ਖਸ ਹਰਦੇਵ ਸਿੰਘ ਵਾਰ-ਵਾਰ ਕੰਨਾਂ ਵਿੱਚ ਗੂੰਜ ਰਿਹਾ ਸੀ। ਉੱਪਰੋਂ ਮੈਂ ਪਾਪਾ ਜੀ ਤੋਂ ਉਸ ਦੇ ਫੋਨ ਵਾਲੀ ਗੱਲ ਲੁਕੋ ਤਾਂ ਲਈ, ਪਰ ਦਿਲ ਵਿੱਚ ਉਸ ਬਾਰੇ ਜਾਣਨ ਦੀ ਕਾਹਲਾ ਸੀ। ਮੈਂ ਹਰਦੇਵ ਸਿੰਘ ਨੂੰ ਤਾਂ ਠੋਕ ਕੇ ਜਵਾਬ ਦਿੱਤਾ ਸੀ, ਪਰ ਉਹ ਹੈ ਕੌਣ? ਕੀ ਮੰਮੀ ਜੀ ਦੀ ਬਿਮਾਰੀ ਦੀ ਕੋਈ ਤੰਦ ਉਸ ਨਾਲ ਤਾਂ ਨਹੀਂ ਜੁੜੀ ਹੋਈ? ਇਹ ਸਵਾਲ ਮੇਰੇ ਅੰਦਰ ਭੜਥੂ ਪਾ ਰਹੇ ਸਨ। ਕੀ ਮੈਨੂੰ ਪਾਪਾ ਜੀ ਨੂੰ ਦੱਸ ਦੇਣਾ ਚਾਹੀਦਾ ਸੀ? ਕੀ ਜੀਤ ਵੀ ਇਸ ਹਰਦੇਵ ਸਿੰਘ ਨਾਂ ਦੇ ਸ਼ਖਸ ਬਾਰੇ ਜਾਣਦੇ ਹੋਣਗੇ? ਮੰਮੀ ਜੀ ਨਾਲ ਉਸ ਦਾ ਕੀ ਰਿਸ਼ਤਾ ਹੈ? ਓ-ਹੋ, ਇਹ ਸਾਰੇ ਸਵਾਲ ਮੈਨੂੰ ਲਗਾਤਾਰ ਪਰੇਸ਼ਾਨ ਕਰ ਰਹੇ ਸਨ। ਆਖਰ ਜਲਦੀ-ਜਲਦੀ ਕੰਮ ਮੁਕਾ ਰੋਬਨ ਤੇ ਜੀਤ ਨੂੰ ਸੁਆ ਕੇ ਮੈਂ ਆਪਣੀ ਆਪਣੀ ਅਤੇ ਪਾਪਾ ਜੀ ਦੀ ਰੋਟੀ ਡੱਬੇ ਵਿੱਚ ਪੈਕ ਕਰਕੇ ਹਸਪਤਾਲ ਪਹੁੰਚ ਗਈ। ਪਾਪਾ ਜੀ ਬਰਾਂਡੇ 'ਚ ਬੈਠੇ ਬੈਂਚ 'ਤੇ ਬੈਠੇ ਸਨ। ਉਹਨਾਂ ਨੇ ਅੰਗੂਠੇ ਤੇ ਉਂਗਲ ਨਾਲ ਆਪਣੇ ਕੋਏ ਘੁੱਟੇ ਹੋਏ ਸਨ। ਮੈਂ ਕੋਲ ਜਾ ਕੇ ਬੈਠਦਿਆਂ ਪੁੱਛਿਆ, ਕਿਵੇਂ ਨੇ ਪਾਪਾ ਜੀ, ਮੰਮੀ ਹੁਣ? ਹੈਂ? ਆਖਦਿਆਂ ਉਹ ਉੱਭੜਵਾਹੇ ਜਿਹੇ ਉੱਠੇ। ਠੀਕ ਐ ਬਸ ਹੁਣ। ਦੋ ਦਿਨ ਸੁਆਈ ਰੱਖਣਾ ਇਸ ਡਾਕਟਰ ਨੇ ਉਸਨੂੰ। ਚਲੋ ਠੀਕ ਹੈ, ਆਜੋ ਰੋਟੀ ਖਾਈਏ। ਮਤਲਬ ਤੂੰ ਵੀ ਨਹੀਂ ਖਾਧੀ ਹਜੇ? ਨਹੀਂ ਪਾਪਾ ਜੀ, ਜੀਤ ਤੇ ਰੋਬਨ ਨੂੰ ਖੁਆ ਕੇ ਆਈ ਹਾਂ। ਮੇਰਾ ਰੋਟੀ ਖਾਣ ਨੂੰ ਦਿਲ ਨਹੀਂ ਕੀਤਾ। ਸੋਚਿਆ ਤੁਹਾਡੇ ਨਾਲ ਹੀ ਖਾਵਾਂਗੀ। ਤੁਸੀਂ ਵੀ ਤਾਂ ਬਰਾਤੋਂ ਬਿਨਾਂ ਕੁਝ ਖਾਧੇ ਹੀ ਮੁੜ ਆਏ ਹੋ। ਰੂਪੀ ਬੇਟੇ, ਕੋਈ ਖਾਸ ਗੱਲ ਹੋਈ ਹੋਵੇ ਜਾਂ ਕੀਤੀ ਹੋਵੇ, ਜਿਸ ਕਾਰਨ ਤੇਰੀ ਮੰਮੀ ਬਾਥਰੂਮ 'ਚ ਜਾ ਕੇ ਮੂੰਹ ਰਗੜਨ ਲੱਗੀ ਸੀ? ਪਾਪਾ ਨੇ ਬੁਰਕੀ ਤੋੜਦਿਆਂ ਪੁੱਛਿਆ। ਪਰ ਮੇਰੀ ਬੁਰਕੀ ਮੂੰਹ ਵਿੱਚ ਹੀ ਫੁੱਲ ਗਈ ਸੀ।
ਕੋਈ ਨਾ ਪਾਪਾ ਜੀ, ਤੁਸੀਂ ਪਹਿਲਾਂ ਰੋਟੀ ਖਾਓ। ਮੈਂ ਪਾਣੀ ਦੀ ਘੁੱਟ ਨਾਲ ਬੁਰਕੀ ਲੰਘਾਉਂਦਿਆਂ ਹੋਇਆਂ ਕਿਹਾ। ਨਹੀਂ ਚਾਹੁੰਦੀ ਸੀ ਕਿ ਪਾਪਾ ਜੀ ਪਰੇਸ਼ਾਨ ਹੋਣ। ਪਰ ਕੀ ਇਹ ਗੱਲ ਛੁਪਾ ਲੈਣੀ ਖ਼ਤਰਨਾਕ ਤਾਂ ਨਹੀਂ ਹੋਵੇਗੀ? ਮੈਂ ਰੋਟੀ ਖਾਂਦੀ ਵੀ ਪੈਂਡੂਲਮ ਵਾਂਗ ਇੱਧਰ-ਉੱਧਰ ਸੋਚ ਰਹੀ ਸੀ। ਫਿਰ ਰੋਟੀ ਖਾ ਕੇ ਡੱਬਾ ਬੰਦ ਕਰਦਿਆਂ ਕਿਹਾ, ਸੌਰੀ ਪਾਪਾ ਜੀ, ਮੈਂ ਦੱਸਣਾ ਤਾਂ ਨਹੀਂ ਸੀ, ਪਰ ਫੈਸਲਾ ਨਹੀਂ ਸੀ ਲੈ ਕਰ ਪਾ ਰਹੀ ਕਿ ਦੱਸਾਂ ਕਿ ਨਾ। ਪਰ ਕਿਸੇ ਹਰਦੇਵ ਸਿੰਘ ਬੰਦੇ ਦਾ ਫੋਨ ਆਇਆ ਸੀ ਕਰੀਬ ਦੋ ਕੁ ਵਜੇ। ਮੰਮੀ ਮੇਰੇ ਮੂੰਹੋਂ ਇਹ ਨਾਂ ਸੁਣਦਿਆਂ ਹੀ ਭੜਕ ਉੱਠੇ। ਉਸ ਨੂੰ ਗਾਲ੍ਹਾਂ ਕੱਢਦੇ ਹੋਏ ਬਾਥਰੂਮ 'ਚ ਵੜ ਗਏ। ਜਦ ਕਾਫ਼ੀ ਦੇਰ ਬਾਹਰ ਨਾ ਨਿਕਲੇ ਤਾਂ ਮੈਂ ਵੇਖਣ ਗਈ ਸਾਂ ਤਾਂ ਮੇਰੀ ਗੱਲ ਸੁਣਦਿਆਂ ਹੀ ਪਾਪਾ ਜੀ ਦੇ ਮੂੰਹ 'ਤੇ ਪਲੱਤਣ ਫਿਰ ਆ ਗਈ। ਉਹ ਇੱਕਦਮ ਚੁੱਪ ਕਰ ਗਏ। ਮੇਰੇ ਤੋਂ ਵੀ ਕੋਈ ਗੱਲ ਨਹੀਂ ਸੀ ਹੋ ਰਹੀ। ਕਾਫ਼ੀ ਚਿਰ ਮਗਰੋਂ ਪਾਪਾ ਜੀ ਉੱਠੇ ਅਤੇ ਬੋਲੇ, ਚੱਲ ਬੇਟੇ, ਤੈਨੂੰ ਘਰ ਛੱਡ ਆਵਾਂ। ਨਹੀਂ ਪਾਪਾ ਜੀ, ਮੈਂ ਇੱਥੇ ਹੀ ਰਹਾਂਗੀ ਤੁਹਾਡੇ ਕੋਲ। ਜੇ ਤੁਹਾਨੂੰ ਜਾਂ ਮੰਮੀ ਨੂੰ ਕਿਸੇ ਚੀਜ਼ ਦੀ ਲੋੜ ਪੈ ਗਈ ਤਾਂ ਫੇਰ ਮੈਂ ਲੈ ਆਵਾਂਗੀ। ਤੇਰੀ ਮੰਮੀ ਨੂੰ ਤਾਂ ਹੁਣ ਖ਼ੈਰ ਕੋਈ ਲੋੜ ਨਹੀਂ ਪੈਂਦੀ ਹੁਣ, ਆਖ ਉਹ ਮੰਮੀ ਦੇ ਕਮਰੇ ਵਿੱਚ ਆ ਗਏ। ਚੱਲ ਰਹੇ ਗਲੂਕੋਜ਼ ਨੂੰ ਦੇਖਿਆ। ਮੰਮੀ ਦੇ ਸਿਰ 'ਤੇ ਹੱਥ ਫੇਰ ਉਹ ਬਾਹਰ ਆ ਗਏ। ਚੱਲ ਬੇਟੇ, ਕੰਟੀਨ 'ਤੇ ਚਾਹ ਪੀਣ ਚੱਲੀਏ, ਆਖ ਉਹ ਅੱਗੇ ਤੁਰ ਪਏ। ਮੈਨੂੰ ਕੰਟੀਨ ਦੇ ਬਾਹਰ ਰੁਕਣ ਲਈ ਕਿਹਾ। ਆਪ ਅੰਦਰ ਚਲੇ ਗਏ ਅਤੇ ਦੋ ਗਲਾਸ ਚਾਹ ਦੇ ਲਿਆਏ। ਅਸੀਂ ਕੁਝ ਦੂਰ ਕੁਰਸੀਆਂ 'ਤੇ ਬਹਿ ਗਏ। ਰੂਪੀ, ਜਦ ਮੇਰਾ ਤੇਰੀ ਮੰਮੀ ਨਾਲ ਵਿਆਹ ਹੋਇਆ ਸੀ ਤਾਂ ਮੈਂ ਬਹੁਤ ਖੁਸ਼ ਸਾਂ, ਪਰ ਇਹ ਖੁਸ਼ੀ ਸਿਰਫ਼ ਇੱਕ ਦਿਨ ਦੀ ਹੀ ਸੀ। ਅਗਲੇ ਦਿਨ ਮੇਰੀ ਸਾਲੀ ਤੇ ਸਾਢੂ ਇਸ ਨੂੰ ਲੈਣ ਆ ਗਏ। ਮੈਨੂੰ ਅੰਦਰ ਚਾਹ ਫੜਾਉਣ ਜਾਂਦੇ ਨੂੰ ਸੁਣਿਆ ਕਿ ਆਪਣੀ ਭੈਣ ਨੂੰ ਕਹਿ ਰਹੀ ਸੀ, ਹਾਲ ਨੂੰ ਹੋਰ ਕੀ ਹੋਣਾ ਹੈ? ਜਦੋਂ ਤੁਸੀਂ ਖੁਦ ਹੱਥੀਂ ਦੁੱਧ ਦਾ ਕਟੋਰਾ ਕਾਲੇ ਨਾਗ ਮੂਹਰੇ ਧਰ ਦਿੱਤਾ, ਹੁਣ ਇਹ ਪੁੱਛਣ ਦਾ ਕੀ ਫਾਇਦਾ ਹੈ ਵੀ ਦੁੱਧ ਜ਼ਹਿਰੀਲਾ ਹੋਇਆ ਹੈ ਕਿ ਨਹੀਂ? ਇਹ ਸੁਣ ਮੇਰੇ ਹੱਥੋਂ ਚਾਹ ਵਾਲੀ ਟਰੇ ਡੁੱਲ੍ਹ ਗਈ। ਮੈਂ ਪੈਰ ਤਿਲਕਣ ਦਾ ਬਹਾਨਾ ਕੀਤਾ, ਪਰ ਇਹ ਗੱਲ ਅੰਦਰੋਂ ਅੰਦਰ ਕਤਲ ਹੋ ਗਈ। ਜਦ ਇਹ ਵਾਪਸ ਆਈ ਤਾਂ ਮੇਰੇ ਵਿੱਚ ਇਸ ਨੂੰ ਹੱਥ ਲਗਾਉਣ ਦੀ ਹਿੰਮਤ ਨਹੀਂ ਸੀ। ਮੈਨੂੰ ਇੰਜ ਲੱਗਦਾ ਮੈਂ ਸੱਚੀਂ ਕਾਲਾ ਨਾਗ ਹੋਵਾਂ। ਮੈਂ ਖੁਦ ਨੂੰ ਯਕੀਨ ਇਹ ਦਿਵਾਉਣ ਲਈ ਉਸ ਦੀ ਗੋਰੀ ਬਾਂਹ ਕੋਲ ਆਪਣੀ ਬਾਂਹ ਰੱਖਦਾ ਤਾਂ ਮੈਂ ਇੰਜ ਹੀ ਲੱਗਣਾ ਜਿਵੇਂ ਚੰਦਨ ਦੀ ਗੇਲੀ ਕੋਲ ਕਾਲਾ ਨਾਗ ਹੋਵੇ। ਵਿਆਹ ਤੋਂ ਹਫ਼ਤਾ ਕੁ ਬਾਅਦ ਹੀ ਮੈਂ ਆਪਣੀ ਟ੍ਰੇਨਿੰਗ ਦਾ ਬਹਾਨਾ ਲਾ ਮੈਡੀਕਲ ਛੁੱਟੀ ਲੈ ਕੇ ਮਹੀਨੇ ਲਈ ਬਾਹਰ ਜਾਣ ਦਾ ਫੈਸਲਾ ਕੀਤਾ।
ਮੇਰੀ ਮਾਂ ਮੇਰੇ ਦਿਲ ਨੂੰ ਸਮਝਦੀ ਸੀ, ਪਰ ਉਹ ਕੁਝ ਨਾ ਕਰ ਸਕੀ। ਮੇਰੀ ਨਾਨੀ ਦੱਸਦੀ ਹੁੰਦੀ ਸੀ ਕਿ ਇੱਕ ਵਾਰ ਮੇਰੇ ਮਾਮੇ ਨੇ ਮੈਨੂੰ ਮੋਢੇ ਲਾਇਆ ਹੋਇਆ ਸੀ। ਮੇਰੀ ਮਾਮੀ ਨੇ ਕਿਤੇ ਹੱਸਦੀ ਨੇ ਕਹਿ ਦਿੱਤਾ, "ਇਹਨੂੰ ਕਾਲੇ ਟਿੱਟਣ ਨੂੰ ਲਾਹ ਦੇ ਮੋਢਿਓਂ, ਕਿਤੇ ਤੇਰਾ ਮੋਢਾ ਈ ਕਾਲਾ ਨਾ ਹੋ ਜਾਵੇ।" ਇਸ ਗੱਲ ਦਾ ਮੇਰੀ ਮਾਂ ਨੇ ਇੰਨਾ ਬੁਰਾ ਮੰਨਿਆ ਕਿ ਉਹ ਕਦੇ ਮੁੜ ਕੇ ਪੇਕੇ ਨਹੀਂ ਗਈ ਸੀ। ਸਾਰੀ ਉਮਰ ਮੇਰੀ ਨਾਨੀ ਤੇ ਮਾਮਾ ਹੀ ਸਾਨੂੰ ਸਾਲ ਸਿਪਾਹੀ ਮਿਲਣ ਆਉਂਦੇ ਤੇ ਹੁਣ ਉਹ ਮਾਂ ਇਸ ਗੱਲ ਕਿਵੇਂ ਸਹਿ ਸਕਦੀ ਸੀ। ਉਸ ਨੇ ਮੇਰੀ ਇਸ ਹਿਜਰਤ ਨੂੰ ਰਾਜ਼ ਹੀ ਰੱਖਿਆ, ਪਰ ਮੈਨੂੰ ਜਾਣ ਲੱਗੇ ਨੂੰ ਕਿਹਾ, "ਚੰਗਾ ਪੁੱਤ, ਹੋਰ ਸਿਆਣਾ ਬਣ ਕੇ ਆਈਂ, ਘਰ ਕੋਈ ਰੋਜ਼-ਰੋਜ਼ ਨਹੀਂ ਬੱਝਦੇ, ਹੁਣ ਤਾਂ ਇੱਥੇ ਹੀ ਨਿਭਾਅ ਕਰਨਾ ਪਊ। ਮੇਰੇ ਵਾਂਗੂੰ ਇਹ ਰਿਸ਼ਤਾ ਛੱਡਿਆ ਤਾਂ ਜਾਣਾ ਨਹੀਂ, ਹਿੰਮਤ ਨਾਲ ਵਾਪਸ ਮੁੜੀਂ।" ਤੇ ਮੈਂ ਸੱਚਮੁੱਚ ਹੀ ਪੰਦਰਾਂ ਦਿਨਾਂ ਬਾਅਦ ਪਹਿਲਾਂ ਨਾਲੋਂ ਦੁੱਗਣੀ ਹਿੰਮਤ ਕਰ ਘਰ ਪਹੁੰਚਿਆ। ਮੈਂ ਸਭ ਕੁਝ ਆਮ ਵਾਂਗ ਕਰਨ ਦੀ ਕੋਸ਼ਿਸ਼ 'ਚ ਸਾਂ, ਪਰ ਫਿਰ ਵੀ ਰਾਤ ਹੁੰਦਿਆਂ ਹੀ ਮੇਰੀ ਹਿੰਮਤ ਜਵਾਬ ਦੇ ਜਾਂਦੀ। ਮੈਂ ਜਲਦੀ ਸੌਂ ਜਾਣ ਦਾ ਨਾਟਕ ਕਰਦਾ। ਸਾਡੇ ਦਰਮਿਆਨ ਕਦੇ-ਕਦੇ ਦੋ-ਚਹੁੰ ਮਹੀਨਿਆਂ ਬਾਅਦ ਹੀ ਕੋਈ ਗੱਲ ਹੁੰਦੀ। ਇਸ ਦਰਮਿਆਨ ਜੀਤ ਪੈਦਾ ਹੋ ਗਿਆ ਤਾਂ ਅਸੀਂ ਬੱਸ ਉਸੇ ਤਰ੍ਹਾਂ ਪਰਚ ਗਏ। ਉਹ ਦੋ-ਚਹੁੰ ਮਹੀਨਿਆਂ ਵਾਲਾ ਮੇਲ ਵੀ ਸਾਲਾਂ ਬੱਧੀ ਚਲਾ ਗਿਆ। ਮਸਾਂ ਸੱਤ-ਅੱਠ ਸਾਲਾਂ ਦਾ ਸੀ ਜੀਤ, ਜਦੋਂ ਹਰਦੇਵ ਸਾਡੇ ਕਿਰਾਏਦਾਰ ਬਣ ਕੇ ਆਇਆ। ਮੇਰੇ ਹੀ ਦਫ਼ਤਰ ਵਿੱਚ ਸੀ ਅਤੇ ਮੈਂ ਸੋਚਿਆ ਕਿ ਕਿਉਂ ਨਾ ਉੱਪਰਲੇ ਚੁਬਾਰੇ ਵਿੱਚ ਰੱਖ ਕੇ ਉਸ ਦੀ ਸਮੱਸਿਆ ਦਾ ਹੱਲ ਕਰ ਦੇਵਾਂ। ਉਹ ਕਸ਼ਮੀਰ ਤੋਂ ਸੀ, ਪਰ। ਪਰ। ਮੇਰੀ ਨਰਮੀ ਹੀ ਮੇਰੀ ਸਮੱਸਿਆ ਬਣ ਗਈ। ਹਰਦੇਵ ਹਰ ਦਿਨ ਦੋ ਵਜੇ ਇਸ ਨੂੰ ਫ਼ੋਨ ਕਰਨ ਲੱਗਾ, ਕਿਉਂਕਿ ਮੈਂ ਦੋ ਤੋਂ ਚਾਰ ਵਜੇ ਤੱਕ ਆਪਣੇ ਬੌਸ ਦੇ ਨਾਲ ਫੈਕਟਰੀ ਦਾ ਗੇੜਾ ਲਾਉਣਾ ਹੁੰਦਾ ਸੀ ਤੇ ਮੈਂ ਕੋਈ ਫ਼ੋਨ ਨਾ ਕਰ ਸਕਦਾ ਸੀ, ਨਾ ਸੁਣ ਸਕਦਾ ਸੀ। ਇਸ ਦਰਮਿਆਨ ਹਰਦੇਵ ਦੀ ਨੇੜਤਾ ਨਰਿੰਦਰ ਨਾਲ ਵਧਣ ਲੱਗੀ। ਨਰਿੰਦਰ ਦੀ ਖੁਸ਼ੀ ਸਾਹਮਣੇ ਮੈਂ ਅੱਖੀਂ ਵੇਖ ਕੇ ਵੀ ਇਹ ਸਭ ਬਰਦਾਸ਼ਤ ਕਰ ਗਿਆ। ਮੈਨੂੰ ਲੱਗਦਾ ਸੀ ਕਿ ਚੱਲ ਫ਼ੋਨ 'ਤੇ ਹੀ ਗੱਲਬਾਤ ਹੁੰਦੀ ਹੈ, ਕੀ ਫ਼ਰਕ ਪੈਣਾ ਹੈ। ਪਰ ਉਸ ਦਿਨ ਮੈਂ ਸੁਣ ਲਿਆ ਕਿ ਇਹ ਮੈਨੂੰ ਮਾਰ ਦੇਣ ਦੀ ਸਾਜ਼ਿਸ਼ ਘੜ ਰਹੇ ਸਨ। ਮੇਰਾ ਖ਼ੂਨ ਬਹੁਤ ਖੌਲਿਆ, ਪਰ ਪਾਪਾ ਜੀ ਨੇ ਹੁਣ ਵੀ ਮੁੱਠੀਆਂ ਪੂਰੇ ਗੁੱਸੇ ਨਾਲ ਬੰਦ ਕੀਤੀਆਂ ਹੋਈਆਂ ਸਨ। ਫਿਰ ਕੀ ਹੋਇਆ ਪਾਪਾ ਜੀ, ਉਸ ਤੋਂ ਬਾਅਦ ਫਿਰ ਕੀ ਹੋਇਆ? ਉਸ ਰਾਤ ਇਸ ਨੂੰ ਆਪਣਾ ਸਾਮਾਨ ਪੈਕ ਕਰਦੀ ਨੂੰ ਮੈਂ ਵੇਖ ਲਿਆ।
ਇਹਨਾਂ ਨੇ ਪਲੈਨ ਮੁਤਾਬਕ ਮੇਰੇ ਰਾਤ ਦੇ ਦੁੱਧ ਵਿੱਚ ਜ਼ਹਿਰ ਮਿਲਾ ਕੇ ਸਦਾ ਦੀ ਨੀਂਦ ਸੁਆ ਦੇਣਾ ਸੀ। ਜਦ ਇਹ ਦੁੱਧ ਗਰਮ ਕਰਨ ਲੱਗੀ ਤਾਂ ਮੈਂ ਹੋਰ ਚੁਕੰਨਾ ਹੋ ਗਿਆ। ਰੰਗੇ ਹੱਥੀਂ ਫੜਨ ਲਈ ਮੈਂ ਦੱਬੇ ਪੈਰੀਂ ਗਿਆ ਅਤੇ ਇਸਦੇ ਹੱਥ ਵਿੱਚੋਂ ਉਹ ਸ਼ੀਸ਼ੀ ਫੜ ਲਈ ਅਤੇ ਕਿਹਾ, "ਮਾਫ਼ ਕਰੀਂ ਨਰਿੰਦਰ, ਮੇਰੇ ਤੋਂ ਤਾਂ ਤੇਰਾ ਦੁੱਧ ਦਾ ਕਟੋਰਾ ਬੱਸ ਸੰਜੋਗੀ ਹੀ ਜ਼ਹਿਰੀਲਾ ਹੋਇਆ ਸੀ। ਪਰ ਪਲੀਜ਼ ਤੂੰ ਮੇਰਾ ਦੁੱਧ ਦਾ ਗਲਾਸ ਜਾਣ-ਬੁੱਝ ਕੇ ਜ਼ਹਿਰੀਲਾ ਕਰ ਦਿੱਤਾ। ਮੈਨੂੰ ਆਪਣੇ ਬੱਚੇ ਖਾਤਰ ਜਿਉਂ ਲੈਣ ਦੇ।" ਇਹ ਪੀਲੀ ਭੂਕ ਹੋ ਗਈ, ਪਰ ਮੈਂ ਇਸ ਦੀ ਬਾਂਹ ਫੜ ਲਈ ਤੇ ਅੰਦਰ ਇਸ ਦਾ ਪੈਕ ਕੀਤਾ ਹੋਇਆ ਅਟੈਚੀ ਚੁੱਕ ਲਿਆ, "ਆ ਤੈਨੂੰ ਆਪ ਛੱਡ ਆਵਾਂ ਹਰਦੇਵ ਕੋਲ। ਲੋਕਾਂ ਨੂੰ ਕਹਿ ਦੂੰ ਕਿ ਤੂੰ ਆਪਣੇ ਮਾਂ-ਪਿਓ ਕੋਲ ਇੰਗਲੈਂਡ ਚਲੀ ਗਈ ਹੈਂ।" ਤੇ ਮੈਂ ਸੱਚਮੁੱਚ ਹੀ ਇਸਨੂੰ ਹਰਦੇਵ ਦੇ ਫੈਕਟਰੀ ਵਾਲੇ ਕੁਆਟਰ ਵਿੱਚ ਛੱਡ ਆਇਆ। ਇਹ ਦੋ ਮਹੀਨੇ ਬਾਅਦ ਹੀ ਆਪਣਾ ਸਮਾਨ ਚੱਕ ਵਾਪਸ ਆ ਗਈ, ਪਰ ਉਦੋਂ ਇਹ ਇਕੱਲੀ ਨਹੀਂ ਸੀ ਆਈ ਬਲਕਿ ਇਹ ਡਿਪਰੈਸ਼ਨ ਦੀ ਬਿਮਾਰੀ ਨਾਲ ਲੈ ਕੇ ਆਈ ਸੀ। ਵਾਰ-ਵਾਰ ਮੈਨੂੰ ਪੁੱਛਦੀ, "ਤੂੰ ਮੇਰੇ ਕੋਲ ਹੈਂ ਨਾ?" ਮੈਂ ਹਮੇਸ਼ਾ ਇਹੀ ਜਵਾਬ ਦਿੰਦਾ, "ਬਿਲਕੁਲ ਹਾਂ ਅਤੇ ਹਮੇਸ਼ਾ ਰਹਾਂਗਾ।" ਪਰ ਇਹ ਅਕਸਰ ਬਿਮਾਰੀ ਕਾਰਨ ਮੈਨੂੰ ਕਾਲਾ ਟਿੱਟਣ ਨਾਗ ਆਖ ਚੰਦਨਗਿਰੀ ਵਾਂਗ ਆਪਣੀ ਹੀ ਖੁੱਡ ਦੇ ਬਾਹਰ ਆਪਣਾ ਜ਼ਹਿਰ ਉਗਲ ਕੇ ਸ਼ਾਂਤ ਹੋ ਜਾਂਦੀ। ਮੈਂ ਇਸਦੇ ਸੁਪਨਿਆਂ ਦਾ ਗੋਰਾ-ਚਿੱਟਾ ਰਾਜ ਕੁਮਾਰ ਨਾ ਬਣ ਸਕਿਆ ਅਤੇ ਇਹ ਮੇਰਾ ਦੁੱਧ ਚਿੱਟਾ ਬੇਦਾਗ ਪਿਆਰ ਨਾ ਦੇਖ ਸਕੀ। ਭਾਵੇਂ ਮੈਂ ਖੁਦ ਇਸ ਲਈ ਗੋਰਾ-ਚਿੱਟਾ ਨਹੀਂ ਬਣ ਸਕਦਾ, ਪਰ ਇਸ ਦਾ ਆਲਾ-ਦੁਆਲਾ ਹਮੇਸ਼ਾ ਚਮਕਾ ਕੇ ਰੱਖਣ ਲੱਗਾ ਕਿਉਂਕਿ ਇਹ ਕਾਲਖ ਕਿਤੇ ਵੀ ਦੇਖਦੀ ਤਾਂ ਉਸ ਨੂੰ ਲਗਾਤਾਰ ਰਗੜਨ ਲੱਗ ਜਾਂਦੀ। ਪਰ ਪਾਪਾ ਜੀ, ਕੀ ਤੁਸੀਂ ਮੰਮੀ ਨੂੰ ਵਾਪਸ ਆਉਣ ਦਾ ਕਾਰਨ ਕਦੇ ਪੁੱਛਿਆ ਨਹੀਂ? ਤਾਂ ਨਾ ਬੇਟੇ ਨਾ, ਮੈਂ ਤੇਰੀ ਮੰਮੀ ਨੂੰ ਸ਼ਰਮਿੰਦਾ ਨਹੀਂ ਸੀ ਕਰਨਾ ਚਾਹੁੰਦਾ। ਉਹ ਆਪਣੀ ਮਰਜ਼ੀ ਨਾਲ ਗਈ ਸੀ ਤੇ ਆਪਣੀ ਮਰਜ਼ੀ ਨਾਲ ਹੀ ਵਾਪਸ ਆ ਗਈ। ਤੇ ਲੋਕਾਂ ਨੂੰ ਬੋਲਿਆ ਮੇਰਾ ਝੂਠ ਵੀ ਸੱਚ ਸਾਬਤ ਹੋ ਗਿਆ ਕਿ ਦੋ ਮਹੀਨੇ ਬਾਅਦ ਇੰਗਲੈਂਡੋਂ ਮੁੜੀ ਹੈ। ਪਾਪਾ ਜੀ ਆਪਣੀ ਗੱਲ ਕਹਿ ਕੇ ਸੁਰਖ਼ਰੂ ਹੋ ਗਏ ਸਨ, ਪਰ ਮੈਂ ਉਦਾਸ ਹੋ ਗਈ ਸੀ ਕਿ ਇੰਨਾ ਪਿਆਰਾ ਬੰਦਾ ਸਿਰਫ਼ ਪੱਕੇ ਰੰਗ ਕਾਰਨ ਹੀ ਇੰਨੀਆਂ ਤਕਲੀਫ਼ਾਂ ਵਿੱਚੋਂ ਗੁਜ਼ਰਿਆ। ਪਾਪਾ ਜੀ ਕਮਰੇ ਵਿੱਚ ਮੁੜਦੇ ਬੋਲੇ, "ਬੱਸ ਤੇਰੀ ਮੰਮੀ ਦੀ ਇੱਕੋ ਗੱਲ ਜੋ ਉਹ ਬਿਮਾਰੀ ਵਿੱਚ ਅਕਸਰ ਪੁੱਛਦੀ ਰਹਿੰਦੀ ਸੀ, ਤੂੰ ਮੇਰੇ ਕੋਲ ਹੈਂ ਨਾ?"
ਨੇ ਹੀ ਮੈਨੂੰ ਜਿਉਂਦਾ ਰੱਖਿਆ। ਚਾਹੇ ਉਹ ਇਹ ਗੱਲ ਆਪਣੇ ਅਪਰਾਧ ਬੋਧ ਤੋਂ ਬਚਣ, ਮੁਕਤ ਹੋਣ ਲਈ ਜਾਂ ਕਿਸੇ ਹੋਰ ਮਰਜ਼ੀ ਭਾਵਨਾ ਕਾਰਨ ਕਹਿੰਦੀ ਹੋਵੇ, ਪਰ ਮੈਂ ਇਸੇ ਨੂੰ ਤਗਮਾ ਸਮਝਦਾ ਹਾਂ। ਭਾਵੇਂ ਤੇਰੀ ਮੰਮੀ ਸਾਰੀ ਉਮਰ ਮੇਰੇ ਨਾਲ ਨਹੀਂ ਤੁਰੀ, ਨਾ ਕਿਸੇ ਵਿਆਹ ਸ਼ਾਦੀ ਤੇ, ਨਾ ਕਿਸੇ ਪਾਰਟੀ ਤੇ, ਨਾ ਗੁਰਦੁਆਰੇ, ਨਾ ਕਿਤੇ ਹੋਰ ਗਈ, ਪਰ ਰਾਤ ਨੂੰ ਸੁਪਨੇ ਸੁਪਨੇ ਵਿੱਚ ਡਰਦੀ ਹੈ ਤਾਂ ਮੇਰੇ ਹੱਥ ਜ਼ਰੂਰ ਫੜ ਲੈਂਦੀ ਸੀ, ਤੂੰ ਮੇਰੇ ਕੋਲ ਹੈ ਨਾ ਆਖ ਤਸੱਲੀ ਨਾਲ ਸੌਂ ਜਾਂਦੀ ਸੀ। ਮੈਂ ਪਾਪਾ ਜੀ ਦੇ ਮਗਰ ਹੀ ਕਮਰੇ ਵਿੱਚ ਆਈ। ਪਾਪਾ ਜੀ ਨੇ ਫਿਰ ਮੰਮੀ ਦੇ ਸਿਰ ਤੇ ਹੱਥ ਫੇਰਿਆ, ਉਹਨਾਂ ਦਾ ਮੱਥਾ ਛੂਹਿਆ। ਕਾਸ਼ ਕਿਤੇ ਪਾਪਾ ਜੀ ਕੋਲ ਵੀ ਇਹ ਕਹਿਣ ਵਾਲਾ ਜੀਵਨ ਸਾਥੀ ਹੁੰਦਾ ਕਿ ਮੈਂ ਤੇਰੇ ਕੋਲ ਹੈ ਨਾ। ਪਾਪਾ ਜੀ ਨੇ ਮੈਨੂੰ ਨਾਲ ਦੇ ਖਾਲੀ ਬੈੱਡ ਤੇ ਸੌਣ ਲਈ ਕਿਹਾ ਤੇ ਆਪ ਕੁਰਸੀ ਖਿੱਚ ਕੇ ਮੰਮੀ ਕੋਲ ਹੀ ਬੈਠ ਗਏ। ਸਵੇਰ ਹੁੰਦਿਆਂ ਹੀ ਮੰਮੀ ਜੀ ਕੁਝ ਦੇਰ ਲਈ ਜਾਗੇ ਤਾਂ ਘਬਰਾ ਕੇ ਪਾਪਾ ਜੀ ਦਾ ਹੱਥ ਟਟੋਲਣ ਲੱਗੇ ਅਤੇ ਬੋਲੇ, ਮੈਂ ਕਿਹਾ ਬੋਲਦਾ ਨੀ, ਤੂੰ ਮੇਰੇ ਕੋਲ ਹੈ ਨਾ? ਪਾਪਾ ਜੀ ਸੁੱਤੇ ਪਏ ਹੀ ਇੱਕਦਮ ਬੋਲੇ, ਹਾਂ ਹਾਂ ਨਿੰਦਰੀ, ਸੌਂ ਜਾ ਤੂੰ, ਮੈਂ ਤੇਰੇ ਕੋਲ ਹੀ ਹਾਂ। ਇਹ ਸੁਣ ਮੰਮੀ ਫੇਰ ਅੱਖਾਂ ਮੀਚ ਕੇ ਸੌਂ ਗਈ। ਐਨੇ ਨੂੰ ਜੀਤ ਸਵੇਰ ਦੀ ਚਾਹ ਲੈ ਕੇ ਆ ਗਿਆ। ਪਾਪਾ ਜੀ ਉੱਠ ਕੇ ਮੂੰਹ ਧੋਣ ਵਾਲੇ ਗਏ ਤੇ ਮੇਰੀਆਂ ਉਨੀਂਦਰੇ ਨਾਲ ਸੁੱਜੀਆਂ ਅੱਖਾਂ ਵੇਖ ਜੀਤ ਬੋਲਿਆ, ਸੌਰੀ ਰੂਪ, ਮੈਨੂੰ ਪਤਾ ਤੂੰ ਨੀਂਦਰਾ ਨਹੀਂ ਕੱਟ ਸਕਦੀ, ਤੇਰੀਆਂ ਅੱਖਾਂ ਸੁੱਜ ਜਾਂਦੀਆਂ ਨੇ, ਪਰ ਯਾਰ ਕੀ ਕਰਾਂ, ਮੰਮੀ ਜੀ ਦੀ ਟੈਨਸ਼ਨ ਨਾਲ ਫਿਰ ਮਾਈਗ੍ਰੇਨ ਪੀੜ ਉੱਠ ਪਈ, ਸਹਿ ਨਹੀਂ ਹੋ ਸਕਿਆ। ਤੇ ਮੈਂ ਉਸਦੇ ਬੁੱਲ੍ਹਾਂ ਤੇ ਉਂਗਲ ਰੱਖਦਿਆਂ ਕਿਹਾ, ਕੋਈ ਨਾ ਜੀਤ, ਮੈਂ ਤੇਰੇ ਕੋਲ ਹੈ ਨਾ, ਸਭ ਠੀਕ ਹੋ ਜੂ, ਤੂੰ ਫਿਕਰ ਨਾ ਕਰ। ਪਾਪਾ ਜੀ ਨੇ ਅੰਦਰ ਵੜਦਿਆਂ ਸ਼ਾਇਦ ਮੇਰੀ ਗੱਲ ਸੁਣ ਲਈ ਸੀ। ਉਹਨਾਂ ਦੇ ਚਿਹਰੇ ਤੇ ਬਹੁਤ ਸੋਹਣੀ ਮੁਸਕਾਨ ਸੀ। ਉਹਨਾਂ ਨੇ ਸਾਨੂੰ ਦੋਹਾਂ ਨੂੰ ਜੱਫੀ ਵਿੱਚ ਲਿਆ ਅਤੇ ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।